ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸਰਵਣ ਕਰਾਂਗੇ ਜਦੋਂ ਦੀਨ ਦੁਨੀ ਦੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਉੱਤਰਾਖੰਡ ਗਏ। ਉੱਥੇ ਇੱਕ ਡਾਕੂ ਨੇ ਦੇਖਿਆ ਕਿ ਗੁਰੂ ਸਾਹਿਬ ਕੋਲ ਜੋ ਵੀ ਦੁਖੀ ਜਾਂਦਾ ਹੈ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਉਹ ਬਹੁਤ ਖੁਸ਼ ਹੋ ਕੇ ਵਾਪਸ ਆਉਂਦਾ ਹੈ। ਉਸਦੇ ਮਨ ਵਿੱਚ ਸਵਾਲ ਆਇਆ ਕਿ ਅਜਿਹਾ ਕੀ ਹੁੰਦਾ ਹੋਵੇਗਾ ਜੋ ਇਹ ਲੋਕ ਇੰਨਾ ਖੁਸ਼ ਹੋ ਕੇ ਵਾਪਸ ਆ ਰਹੇ ਹਨ। ਉਸਦੇ ਮਨ ਵਿੱਚ ਆਇਆ ਕਿ ਜ਼ਰੂਰ ਗੁਰੂ ਜੀ ਇਹਨਾਂ ਲੋਕਾਂ ਨੂੰ ਪੈਸੇ ਦਿੰਦੇ ਹੋਣਗੇ, ਕਿਉਂਕਿ ਸਾਰੇ ਲੋਕ ਪੈਸੇ ਨਾਲ ਜ਼ਿਆਦਾ ਖੁਸ਼ ਹੁੰਦੇ ਨੇ। ਉਸਨੇ ਸੋਚਿਆ ਕਿ ਗੁਰੂ ਜੀ ਦੇ ਪਾਸ ਬਹੁਤ ਪੈਸੇ ਹੋਣਗੇ, ਕਿਉਂ ਨਾ ਮੈਂ ਵੀ ਗੁਰੂ ਜੀ ਕੋਲ ਜਾਵਾਂ ਤੇ ਗੁਰੂ ਜੀ ਨੇ ਜਿੱਥੇ ਪੈਸੇ ਲੁਕੋ ਕੇ ਰੱਖੇ ਨੇ ਉੱਥੇ ਹਮਲਾ ਕਰ ਦੇਵਾਂ ਤੇ ਪੈਸੇ ਲੁੱਟ ਲਵਾਂ। ਜੇ ਮੈਂ ਉਹਨਾਂ ਦਾ ਸਾਰਾ ਧਨ ਲੁੱਟ ਕੇ ਲਿਆਇਆ ਤਾਂ ਮੈਂ ਅਮੀਰ ਹੋ ਜਾਵਾਂਗਾ। ਉਸਨੇ ਸੋਚਿਆ ਕਿ ਮੈਨੂੰ ਕੋਈ ਡਾਕੂ ਲੁਟੇਰਾ ਬਣਨ ਦੀ ਲੋੜ ਨਹੀਂ ਹੈ, ਮੇਰੀ ਸਾਰੀ ਜ਼ਿੰਦਗੀ ਸੌਖੀ ਲੰਘ ਜਾਵੇਗੀ। ਜੇ ਮੈਂ ਇਸ ਇੱਕ ਬੰਦੇ ਨੂੰ ਲੁੱਟ ਲਵਾਂ ਤਾਂ ਮੈਨੂੰ ਸਾਰੀ ਉਮਰ ਕਿਸੇ ਨੂੰ ਲੁੱਟਣ ਦੀ ਲੋੜ ਨਹੀਂ ਪੈਣੀ। ਇਸ ਕੋਲ ਤਾਂ ਧਨ ਹੀ ਬਹੁਤ ਹੋਵੇਗਾ ਜੋ ਇੰਨੇ ਲੋਕਾਂ ਨੂੰ ਵੰਡੀ ਜਾਂਦਾ ਹੈ। ਜਦੋਂ ਉਸਨੇ ਵਿਉਂਤ ਬਣਾਈ ਤਾਂ ਉਸਨੇ ਸਾਰੀ ਯੋਜਨਾ ਦੇ ਅਨੁਸਾਰ ਕੰਮ ਕੀਤਾ। ਪਹਿਲਾਂ ਉਸਨੇ ਆਪਣੇ ਤਿੱਖੇ ਹਥਿਆਰ ਇਕੱਠੇ ਕਰ ਲਏ, ਫਿਰ ਗੁਰੂ ਜੀ ਪਾਸ ਚੱਲ ਪਿਆ। ਜਿੱਥੇ ਗੁਰੂ ਜੀ ਸਜਦੇ ਸੀ, ਕੀਰਤਨ ਕਰਦੇ ਸੀ, ਸੰਗਤ ਜੁੜਦੀ ਸੀ, ਉਹ ਹੌਲੀ-ਹੌਲੀ ਉਸ ਜਗ੍ਹਾ ਉੱਤੇ ਆ ਗਿਆ। ਉਸਨੇ ਦੇਖਿਆ ਕਿ ਗੁਰੂ ਸਾਹਿਬ ਜੀ ਦੇ ਨੇਤਰ ਬੰਦ ਸਨ। ਉਸਨੇ ਆਸੇ-ਪਾਸੇ ਦੇਖਿਆ ਤੇ ਫੋਲਾ ਫਰਾਲੀ ਕਰਨ ਲੱਗ ਪਿਆ। ਸੋਚੀ ਗਿਆ ਕਿ ਕਿੱਥੇ ਪੈਸੇ ਰੱਖੇ ਹੋਣਗੇ। ਉਸਨੇ ਆਪਣੀ ਮੱਤ ਦੇ ਮੁਤਾਬਿਕ ਬਹੁਤ ਖੋਜ ਕੀਤੀ, ਪਰ ਉਸਨੂੰ ਕੁਝ ਨਾ ਮਿਲਿਆ। ਉਹ ਬੜਾ ਨਾਰਾਜ਼ ਜਿਹਾ ਹੋ ਗਿਆ। ਸੋਚਣ ਲੱਗਾ, ਮਿਹਨਤ ਤਾਂ ਮੈਂ ਬਹੁਤ ਕੀਤੀ ਪਰ ਮਿਲਿਆ ਕੁਝ ਨਹੀਂ। ਫਿਰ ਸੋਚਣ ਲੱਗਾ ਕਿ ਮੈਨੂੰ ਲੱਗਦਾ ਹੈ ਇਹਨਾਂ ਨੇ ਧਨ ਕਿਤੇ ਹੋਰ ਲੁਕੋਇਆ ਹੋਣਾ। ਸੋਚ-ਸੋਚ ਕੇ ਸ਼ਰਮਿੰਦਾ ਹੋਈ ਜਾਵੇ ਕਿ ਮੈਂ ਜੋ ਕੰਮ ਕਰਨ ਆਇਆ ਸੀ ਉਹ ਕੰਮ ਤਾਂ ਬਣਿਆ ਹੀ ਨਹੀਂ, ਪੈਸੇ ਤਾਂ ਲੱਭ ਹੀ ਨਹੀਂ ਰਹੇ। ਇੰਨੇ ਸਮੇਂ ਵਿੱਚ ਸਤਿਗੁਰੂ ਜੀ ਦੇ ਕਰੇ ਹੋਏ ਕੀਰਤਨ ਦੀ ਸਮਾਪਤੀ ਹੋਈ ਤੇ ਗੁਰੂ ਸਾਹਿਬ ਜੀ ਨੇ ਨੇਤਰ ਖੋਲ੍ਹ ਲਏ। ਜਿਵੇਂ ਹੀ ਗੁਰੂ ਸਾਹਿਬ ਜੀ ਨੇ ਨੇਤਰ ਖੋਲ੍ਹੇ ਤਾਂ ਕਹਿਣ ਲੱਗਾ, ਸਤਿਗੁਰੂ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਮੈਂ ਆਇਆ ਤਾਂ ਚੋਰੀ ਕਰਨ ਸੀ, ਪਰ ਤੁਹਾਡੇ ਚਿਹਰੇ ਦਾ ਨੂਰ ਦੇਖ ਕੇ ਮੈਂ ਇੱਥੇ ਰੁਕ ਗਿਆ। ਉਸਨੇ ਕਿਹਾ ਕਿ ਤੁਹਾਡੇ ਕੋਲ ਜੋ ਵੀ ਲੋਕ ਆਉਂਦੇ ਨੇ ਉਹ ਉਦਾਸ ਹੋਏ ਆਉਂਦੇ ਨੇ, ਪਰ ਜਦੋਂ ਵਾਪਸ ਜਾਂਦੇ ਨੇ ਉਹ ਬੜੇ ਖਿੜੇ ਹੋਏ ਹੁੰਦੇ ਨੇ।
ਮੈਨੂੰ ਦੱਸੋ ਕਿ ਤੁਸੀਂ ਉਹਨਾਂ ਨੂੰ ਪੈਸੇ ਦਿੰਦੇ ਹੋ? ਤਾਂ ਗੁਰੂ ਸਾਹਿਬ ਜੀ ਕਹਿਣ ਲੱਗ ਪਏ, ਭਾਈ ਦੇਖੋ, ਹਰੇਕ ਖੁਸ਼ੀ ਪੈਸੇ ਨਾਲ ਨਹੀਂ ਮਿਲਦੀ। ਪੈਸੇ ਤੋਂ ਬਿਨਾਂ ਬੜਾ ਕੁਝ ਹੁੰਦਾ ਜਿਹੜਾ ਬੰਦੇ ਨੂੰ ਦਿੱਤਾ ਜਾ ਸਕਦਾ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਤੇਰੇ ਕੋਲ ਦੋ ਹੱਥ ਨੇ, ਤੂੰ ਇਹਨਾਂ ਦੋਨਾਂ ਹੱਥਾਂ ਨਾਲ ਲੋਕਾਂ ਦੀ ਸੇਵਾ ਵੀ ਕਰ ਸਕਦਾ ਏਂ। ਤੇਰੇ ਕੋਲ ਹੱਥ ਨੇ, ਤੂੰ ਲੋਕਾਂ ਦਾ ਭਲਾ ਕਰ ਸਕਦਾ ਹੈ, ਤੂੰ ਉਹਨਾਂ ਦੇ ਲਈ ਕੁਝ ਚੰਗਾ ਕਰਕੇ ਦਿਖਾ ਸਕਦਾ ਹੈ। ਤੇਰੇ ਕੋਲ ਰੂਹ ਹੈ, ਤੂੰ ਉਹਨਾਂ ਨੂੰ ਮਿੱਠੇ ਬਚਨ ਵੀ ਬੋਲ ਸਕਦਾ। ਤੂੰ ਅਜਿਹੀ ਬੋਲੀ ਬੋਲ ਸਕਦਾ ਕਿ ਕਿਸੇ ਦਾ ਹਿਰਦਾ ਸ਼ਾਂਤ ਹੋ ਸਕਦਾ। ਗੁਰੂ ਸਾਹਿਬ ਜੀ ਉਸ ਨੂੰ ਸਮਝਾਉਣ ਲੱਗ ਪਏ ਕਿ ਬੰਦੇ ਕੋਲ ਇਕੱਲਾ ਪੈਸਾ ਨਹੀਂ ਹੁੰਦਾ, ਬੰਦਾ ਗ੍ਰਹਿਸਤੀ 'ਚ ਰਹਿ ਕੇ ਵੀ ਖੁਸ਼ ਹੋ ਸਕਦਾ, ਬੰਦਾ ਹੋਰ ਕਈ ਚੀਜ਼ਾਂ ਨਾਲ ਵੀ ਖੁਸ਼ ਹੋ ਸਕਦਾ, ਬੰਦਾ ਇੱਕ ਦੂਜੇ ਨਾਲ ਖੁਸ਼ੀਆਂ ਵੰਡ ਸਕਦਾ, ਮੁਸਕਰਾਹਟ ਵੰਡ ਸਕਦਾ, ਬੜਾ ਕੁਝ ਹੈ। ਗੁਰੂ ਸਾਹਿਬ ਜੀ ਨੇ ਇੰਨੇ ਪ੍ਰੇਮ ਨਾਲ ਉਸ ਨੂੰ ਸਮਝਾਇਆ ਕਿ ਉਸ ਉੱਪਰ ਅਸਰ ਹੋਣ ਲੱਗ ਪਿਆ। ਗੁਰੂ ਸਾਹਿਬ ਜੀ ਦੇ ਚਿਹਰੇ ਦਾ ਨੂਰ ਭਲਾ ਕੌਣ ਝੱਲ ਸਕਦਾ ਹੈ? ਉਸ ਨੂੰ ਗੁਰੂ ਸਾਹਿਬ ਜੀ ਦੇ ਬਚਨ ਇੰਨੇ ਜ਼ਿਆਦਾ ਚੰਗੇ ਲੱਗ ਪਏ, ਉਹ ਉੱਥੇ ਹੀ ਬੈਠ ਗਿਆ। ਉਹ ਆਇਆ ਤਾਂ ਲੁੱਟਣ ਦੇ ਮਕਸਦ ਨਾਲ ਸੀ, ਪਰ ਗੁਰੂ ਸਾਹਿਬ ਜੀ ਨੇ ਉਸ ਨੂੰ ਇੰਨਾ ਜ਼ਿਆਦਾ ਪ੍ਰਭਾਵਿਤ ਕਰ ਦਿੱਤਾ ਕਿ ਉਹ ਕੁਝ ਕਰ ਹੀ ਨਹੀਂ ਪਾਇਆ। ਜਿਵੇਂ ਜਿਵੇਂ ਮਹਾਰਾਜ ਬੋਲੀ ਜਾਂਦੇ ਸੀ, ਉਸ ਦਾ ਤਪਦਾ ਹਿਰਦਾ ਸ਼ਾਂਤ ਹੋਈ ਜਾਂਦਾ ਸੀ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਸਰੀਰ ਪੰਜ ਤੱਤਾਂ ਤੋਂ ਬਣਦਾ ਹੈ, ਹਵਾ ਤੋਂ, ਮਿੱਟੀ ਤੋਂ, ਅੱਗ ਤੋਂ, ਆਕਾਸ਼ ਤੋਂ ਤੇ ਜਲ ਤੋਂ। ਇਹਨਾਂ ਪੰਜ ਤੱਤਾਂ ਦੇ ਆਸਰੇ ਦੇਹ ਜੋ ਹੈ ਉਹ ਚੱਲ ਰਹੀ ਹੈ। ਇਸ ਦੇ ਨਾਲ ਕਿਰਤ ਕੀਤੀ ਜਾ ਸਕਦੀ ਹੈ, ਨਾਮ ਜਪਿਆ ਜਾ ਸਕਦਾ, ਵੰਡ ਕੇ ਛਕਿਆ ਜਾ ਸਕਦਾ। ਜ਼ਰੂਰੀ ਤਾਂ ਨਹੀਂ ਕਿ ਇਸ ਦੇ ਨਾਲ ਬੰਦਾ ਲੁਟੇਰਾ ਬਣੇ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਮਨੁੱਖਾ ਜਨਮ ਬਹੁਤ ਅਨਮੋਲ ਹੈ, ਇਹ ਤਾਂ ਬੰਦੇ ਨੂੰ ਮਸਾਂ ਹੀ ਮਿਲਦਾ ਹੈ। ਗੁਰੂ ਸਾਹਿਬ ਜੀ ਕਹਿਣ ਲੱਗੇ, ਕੁਝ ਲੋਕ ਅਜਿਹੇ ਨੇ ਜੋ ਮਾਇਆ ਦੀ ਖਾਤਰ ਭਾਈ ਲੁਟੇਰੇ ਵੀ ਬਣ ਜਾਂਦੇ ਨੇ ਤੇ ਆਪਣਾ ਜਨਮ ਵਿਅਰਥਾ ਗਵਾ ਦਿੰਦੇ ਨੇ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਚੋਰ ਦੀ ਮਾਇਆ ਕਿਸੇ ਵੀ ਲੇਖੇ ਨਹੀਂ ਲੱਗਦੀ। ਧੋਖੇ ਨਾਲ ਕਮਾਇਆ ਹੋਇਆ ਪੈਸਾ ਹਮੇਸ਼ਾ ਗਲਤ ਜਗ੍ਹਾ ਤੇ ਲੱਗਦਾ ਹੈ। ਸੱਚੇ ਪਾਤਸ਼ਾਹ ਬਹੁਤ ਪ੍ਰੇਮ ਨਾਲ ਉਸ ਡਾਕੂ ਨੂੰ ਸਮਝਾ ਰਹੇ ਸੀ। ਉਸ ਸਮੇਂ ਗੁਰੂ ਜੀ ਅਜਿਹੀਆਂ ਗੱਲਾਂ ਕਰਦੇ ਸੀ ਕਿ ਚੋਰ ਨੂੰ ਲੱਗਿਆ ਕਿ ਇਹ ਤਾਂ ਮੇਰੇ ਬਾਰੇ ਹੀ ਗੱਲਾਂ ਕਰੀ ਜਾਂਦੇ ਨੇ, ਪਰ ਦੀਨ ਦੁਨੀ ਦੇ ਪਾਤਸ਼ਾਹ ਤਾਂ ਆਪ ਜਾਣੀ ਜਾਣ ਸੀ। ਚੋਰ ਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਪਈ। ਗੁਰੂ ਸਾਹਿਬ ਜੀ ਨੂੰ ਪਹਿਲਾਂ ਹੀ ਸਭ ਪਤਾ ਸੀ ਕਿ ਚੋਰ ਉੱਥੇ ਕਿਸ ਮਕਸਦ ਨਾਲ ਆਇਆ ਹੈ। ਗੁਰੂ ਸਾਹਿਬ ਜੀ ਦੇ ਬਚਨ ਸੁਣ ਕੇ ਉਹ ਚੋਰ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਿਆ। ਉਸਨੇ ਵਾਅਦਾ ਕੀਤਾ ਕਿ ਅੱਜ ਤੋਂ ਬਾਅਦ ਮੈਂ ਕਦੇ ਕਿਸੇ ਨੂੰ ਨਹੀਂ ਲੁੱਟੂੰਗਾ।
ਮੈਂ ਹਮੇਸ਼ਾ ਕਿਰਤ ਕਰਾਂਗਾ ਤੇ ਮੇਰੇ ਕੋਲ ਜਿੰਨੇ ਵੀ ਪੈਸੇ ਰਹਿਣਗੇ, ਮੈਂ ਸਬਰ ਸੰਤੋਖ ਨਾਲ ਗੁਜ਼ਾਰਾ ਕਰਾਂਗਾ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਬੰਦੇ ਕੋਲ ਪੈਸੇ ਚਾਹੇ ਘੱਟ ਹੋਣ, ਪਰ ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੋਵੇ। ਗਲਤ ਤਰ੍ਹਾਂ ਕਮਾਇਆ ਹੋਇਆ ਪੈਸਾ ਹਮੇਸ਼ਾ ਗਲਤ ਜਗ੍ਹਾ ਹੀ ਲੱਗਦਾ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਮਰਿਆਂ ਹੋਇਆਂ ਦੇ ਨਾਲ ਮਾਇਆ ਨਹੀਂ ਜਾਂਦੀ। ਗੁਰੂ ਜੀ ਨੇ ਐਵੇਂ ਡਾਕੂ ਲੁਟੇਰਿਆਂ ਨੂੰ ਤਾਰਿਆ। ਤੀਜੀ ਉਦਾਸੀ ਵਿੱਚ ਸਤਿਗੁਰੂ ਨੇਪਾਲ, ਭੂਟਾਨ, ਸਿੱਕਮ, ਤਿੱਬਤ ਤੋਂ ਲੈ ਕੇ ਚੀਨ ਤੱਕ ਗਏ ਸੀ। ਉੱਥੇ ਉੱਚੇ ਪਹਾੜਾਂ ਵਿੱਚ ਬਣੇ ਬਦਰੀਨਾਥ ਦੇ ਮੰਦਰ ਵੀ ਦੇਖੇ ਸੀ ਉਹਨਾਂ ਨੇ। ਉੱਥੇ ਇੱਕ ਉਮੇਰ ਪਰਬਤ ਉੱਪਰ ਜੋਗੀ ਤੇ ਜੋਗਣਾਂ ਰਹਿੰਦੀਆਂ ਸੀ, ਜੋ ਕਿ ਭੁੱਲੇ ਹੋਏ ਸਨ। ਉੱਥੇ ਸਿੱਧ ਰਹਿੰਦੇ ਸੀ, ਜੋ ਕਿ ਲੰਬੀਆਂ ਉਮਰਾਂ ਦੇ ਮਾਲਕ ਸੀ। ਉਹਨਾਂ ਨੇ ਜਦੋਂ ਸਤਿਗੁਰੂ ਨੂੰ ਐਨੇ ਉੱਚੇ ਪਹਾੜਾਂ ਤੇ ਦੇਖਿਆ, ਉਹਨਾਂ ਨੂੰ ਬੜੀ ਹੈਰਾਨੀ ਹੋਈ। ਗੁਰੂ ਜੀ ਕਹਿਣ ਲੱਗੇ ਕਿ ਭਾਈ, ਤੁਸੀਂ ਤਾਂ ਪਰਮਾਤਮਾ ਦਾ ਬੜਾ ਨਾਮ ਜਪਿਆ ਏ, ਪਰ ਨਾਮ ਜਪਣ ਤੋਂ ਬਾਅਦ ਜਦੋਂ ਤੁਸੀਂ ਬਾਕੀ ਲੋਕਾਂ ਨੂੰ ਸੇਧ ਦੇਣੀ ਸੀ ਤਾਂ ਤੁਸੀਂ ਪਹਾੜਾਂ ਤੇ ਆ ਕੇ ਬੈਠ ਗਏ। ਤੁਸੀਂ ਪਰਬਤਾਂ ਵਿੱਚ ਛੁਪ ਕੇ ਬੈਠ ਗਏ। ਤੁਹਾਨੂੰ ਇੱਥੇ ਛੁਪ ਕੇ ਬੈਠਣਾ ਨਹੀਂ ਸੀ ਚਾਹੀਦਾ। ਜੋ ਕੁਝ ਦੇਸ਼ ਵਿੱਚ ਹੋ ਰਿਹਾ ਹੈ, ਉਸ ਦੀ ਜ਼ਿੰਮੇਵਾਰੀ ਤੁਹਾਡੇ ਉੱਪਰ ਵੀ ਆਉਂਦੀ ਹੈ। ਜਦੋਂ ਸਿੱਧਾਂ ਨਾਲ ਗੁਰੂ ਸਾਹਿਬ ਜੀ ਨੇ ਵਿਚਾਰਾਂ ਕੀਤੀਆਂ ਤਾਂ ਸਿੱਧਾਂ ਨੇ ਵੀ ਆਖਿਆ, ਧੰਨ ਗੁਰੂ ਨਾਨਕ, ਤੇਰੀ ਵੱਡੀ ਕਮਾਈ। ਸਿੱਧਾਂ ਨੇ ਵੀ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਿਆ। ਉਹਨਾਂ ਨੇ ਬੜੇ ਚਮਤਕਾਰ ਵੀ ਦਿਖਾਏ। ਉਹਨਾਂ ਕੋਲ ਬੜੀਆਂ ਰਿੱਧੀਆਂ ਸਿੱਧੀਆਂ ਸੀ, ਪਰ ਗੁਰੂ ਸਾਹਿਬ ਜੀ ਨੇ ਉਹਨਾਂ ਦੇ ਸਾਰੇ ਪਖੰਡ ਤੋੜ ਦਿੱਤੇ। ਗੁਰੂ ਸਾਹਿਬ ਜੀ ਨੇ ਜੋ ਸਾਨੂੰ ਕਿਰਤ ਕਰਨ ਲਈ ਕਿਹਾ ਹੈ, ਅਸੀਂ ਉਹੀ ਕਿਰਤ ਕਰੀਏ ਤੇ ਇੱਧਰ ਉੱਧਰ ਰਾਹਾਂ ਵਿੱਚ ਨਾ ਭਟਕੀਏ। ਇਹ ਸੀ ਅੱਜ ਦੀ ਸਾਖੀ। ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਤੇ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।